ਅਸਲਾਮ ਅਲੈਕੁਮ। ਅੱਜ ਦੀ ਇਸ ਵੀਡੀਓ 'ਚ ਮੈਂ ਇੱਕ ਬਹੁਤ ਅਹਿਮ ਇਸ਼ੂ ਤੁਹਾਡੇ ਨਾਲ ਡਿਸਕਸ ਕਰਾਂਗਾ। ਸਾਡੇ ਹਮਸਾਇਆ ਮੁਲਕ ਇੰਡੀਆ ਦੇ ਇੱਕ ਸੂਬੇ Punjab 'ਚ, ਚੜ੍ਹਦੇ Punjab 'ਚ Khalistan ਦੀ ਤਹਿਰੀਕ ਦਾ ਅੱਜ ਕੱਲ੍ਹ ਕਾਫੀ ਚਰਚੇ ਹੋ ਰਹੇ ਸੋਸ਼ਲ ਮੀਡੀਆ ਤੇ ਦੂਸਰੇ ਪਲੇਟਫਾਰਮਸ 'ਤੇ। ਕੋਈ ਵੀ ਸੋਸ਼ਲ ਮੀਡੀਆ ਪਲੇਟਫਾਰਮਸ ਤੁਸੀਂ ਖੋਲ੍ਹ ਕੇ ਵੇਖੋ ਤੇ ਉੱਤੇ Khalistan ਦੀ ਗੱਲ ਹੋ ਰਹੀ ਹੈ, ਕਾਫੀ ਚਰਚਾ ਵਾ ਇਸ ਇਸ਼ੂ ਦਾ। ਤੇ ਮੈਂ ਇਹਦੇ ਬਾਰੇ 'ਚ ਕੁਛ ਅਹਿਮ ਚੀਜ਼ਾਂ ਵਾ ਜਿਹੜੀਆਂ ਤੁਹਾਡੇ ਨਾਲ ਡਿਸਕਸ ਕਰਨਾ ਚਾਹਾਂਗਾ, ਜਿਹੜੀਆਂ ਅਸੀਂ ਇਗਨੋਰ ਨਹੀਂ ਕਰ ਸਕਦੇ। ਮੈਂ ਨਹੀਂ ਚਾਹੁੰਦਾ ਕਿ ਅਸੀਂ ਚੀਜ਼ਾਂ ਇਗਨੋਰ ਕਰੀਏ। ਸਾਡੇ ਜਿਹੜੇ ਲਹਿੰਦੇ Punjab ਦੇ, Pakistani Punjab ਦੇ ਜਿਹੜੇ ਲੋਕ ਆ ਨਾ, ਇਹਨਾਂ ਨੂੰ ਇਸ ਬਾਰੇ 'ਚ ਇੱਕ ਗਲਤ ਫਹਿਮੀ ਆ ਕਿ ਇਹ ਜਿਹੜੀ Khalistan ਦੀ ਤਹਿਰੀਕ ਆ ਜਾਂ ਇਹ ਕਾਮਯਾਬ ਹੁੰਦੀ ਆ, ਨਾਕਾਮ ਹੁੰਦੀ ਆ, ਇਹਦੇ ਨਾਲ ਇਹ ਖੁਦ ਨੂੰ ਬੜਾ ਨਾ ਜੋੜਨ ਦੀ ਕੋਸ਼ਿਸ਼ ਕਰ ਰਹੇ। ਮੈਂ ਇਹ ਚੀਜ਼ ਤੁਹਾਡੇ ਨਾਲ ਡਿਸਕਸ ਕਰਨਾ ਚਾਹੁੰਦਾ ਕਿ ਜਿਹੜੀ Khalistan ਤਹਿਰੀਕ ਆ ਨਾ, ਇਹ ਕਾਮਯਾਬ ਹੋਵੇ ਜਾਂ ਨਾ ਹੋਵੇ, ਇਹਦਾ ਸਾਡੇ ਨਾਲ ਕੋਈ ਤਾਲੁਕ ਨਹੀਂ ਹੈਗਾ, ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਸਾਡੇ ਲੋਕਾਂ ਨੂੰ ਭੁਲੇਖਾ ਵਾ ਕਿ ਇਹ ਕਾਮਯਾਬ ਹੋ ਗਈ ਤਾਂ ਸਾਨੂੰ ਬੜਾ ਫਾਇਦਾ ਵਾ। ਤੇ ਮੈਂ ਵਾਜ਼ਿਹ ਕਰਨਾ ਚਾਹੁੰਦਾ ਕਿ ਸਾਡਾ ਇਹਦੀ ਕਾਮਯਾਬੀ ਨਾਲ ਕੋਈ ਫਾਇਦਾ ਨਹੀਂ ਹੈਗਾ, ਸਾਡੇ ਵਾਸਤੇ ਕੋਈ ਇਹਦਾ ਫਾਇਦਾ ਨਹੀਂ ਹੈਗਾ। ਹਾਂ, ਇੰਡੀਅਨ ਜਿਹੜੇ ਪੰਜਾਬੀ ਆ ਚੜ੍ਹਦੇ Punjab ਦੇ, ਉਹਨਾਂ ਨੂੰ ਅਗਰ ਬਿਹਤਰ ਲੱਗਦਾ ਵਾ ਤੇ ਉਹ ਇਹਨੂੰ ਐਗਜ਼ੀਕਿਊਟ ਕਰ ਲੈਣਗੇ, ਤੇ ਅਗਰ ਕਾਮਯਾਬ ਹੋ ਗਏ ਤੇ ਵੈਲ ਐਂਡ ਗੁੱਡ। ਅਸੀਂ ਨਾ ਤਾਂ ਉਹਨਾਂ ਦੇ ਖਿਲਾਫ ਹਾਂ ਤੇ ਨਾ ਹੀ ਇਸ ਤਹਿਰੀਕ ਨੂੰ ਸਪੋਰਟ ਕਰ ਸਕਦੇ ਹਾਂ ਤੇ ਨਾ ਹੀ ਸਾਨੂੰ ਕਰਨਾ ਚਾਹੀਦਾ। ਸਾਡੇ ਆਪਣੇ ਬਥੇਰੇ ਮਸਾਇਲ ਆ ਜਿਨ੍ਹਾਂ ਨੂੰ ਐਡਰੈਸ ਕਰਨਾ ਚਾਹੀਦਾ ਵਾ, ਤੇ ਬਿਹਤਰ ਇਹ ਹੈ ਕਿ ਅਸੀਂ ਆਪਣੇ ਮਸਾਇਲ ਨੂੰ ਐਡਰੈਸ ਕਰੀਏ, ਆਪਣੇ ਮੁਲਕ 'ਚ ਆਪਣਾ ਜਿਹੜਾ ਕਿਬਲਾ ਨਾ ਉਹਨਾਂ ਨੂੰ ਦਰੁਸਤ ਕਰੀਏ। ਇਹਦੀਆਂ ਕਾਫੀ ਸਾਰੀਆਂ ਵਜੂਹਾਤ ਆ। ਪਹਿਲੀ ਤਾਂ ਗੱਲ ਇਹ ਹੈ ਕਿ ਅਸੀਂ ਪਾਕਿਸਤਾਨੀ ਹਾਂ, ਅਸੀਂ ਉਹਨਾਂ ਤੋਂ ਟੋਟਲੀ ਅਲੱਗਾ ਵਾਂ, ਮੁਕੰਮਲ ਤੌਰ 'ਤੇ ਅਸੀਂ ਉਹਨਾਂ ਤੋਂ ਅਲੱਗਾ ਵਾਂ। ਸਾਡੀ ਇੱਕ ਵੱਖਰੀ ਪਹਿਚਾਣ ਆ, ਵੱਖਰੀ ਸ਼ਨਾਖਤ ਆ, ਵੱਖਰੀ ਸਾਡੀ ਤਹਿਜ਼ੀਬ ਆ। ਤੇ ਸਾਡਾ ਉਹਨਾਂ ਦੀ ਕਿਸੇ ਵੀ ਆਜ਼ਾਦੀ ਦੀ ਤਹਿਰੀਕ ਨਾਲ ਜਾਂ ਕਿਸੇ ਵੀ ਹੋਰ ਤਹਿਰੀਕ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਸਾਡਾ ਕੋਈ ਲਿੰਕ ਨਹੀਂ। ਉਹਨਾਂ ਨੂੰ ਬਿਲਾ ਵਜ੍ਹਾ ਆਪਣੇ ਨਾਲ ਨਾ ਜੋੜੋ ਤੁਸੀਂ। ਅਲੱਗਾ ਹੋ ਗਏ ਪਾਰਟੀਸ਼ਨ ਤੋਂ ਬਾਅਦ, ਉਹ ਇੰਡੀਆ ਦੇ ਹਿੱਸੇ 'ਚ ਆ ਗਿਆ ਉਹ Punjab, ਉਹ ਉੱਥੇ ਮਿਨੋਰਿਟੀ 'ਚ ਆ। ਸਾਡੇ ਵਾਲਾ Punjab ਜਿਹੜਾ ਵਾ ਉਹ Pakistan ਅਸੀਂ ਆ ਗਏ ਹਾਂ, ਅਸੀਂ ਆਪਣੀ ਖੁਸ਼ੀ ਨਾਲ ਆਏ, ਅਸੀਂ Pakistan 'ਚ ਮੈਜੋਰਿਟੀ ਹਾਂ, 50% ਤੋਂ ਜ਼ਿਆਦਾ ਸਾਡੀ ਆਬਾਦੀ ਹੈ। ਸਾਡਾ ਜੋ ਵੀ ਹੈ ਜੀਣ ਮਰਨ ਉਹ Pakistan ਦੇ ਨਾਲ ਆ। ਹਾਂ, ਅਸੀਂ ਇਹ ਖੁਆਇਸ਼ ਜ਼ਰੂਰ ਕਰ ਸਕਦੇ ਹਾਂ ਕਿ ਉਹ ਉੱਥੇ ਖੁਸ਼ ਰਹਿਣ, ਖੁਸ਼ਹਾਲ ਰਹਿਣ, ਉਹ ਉੱਧਰ ਚਲੇ, ਉਹ ਇੰਡੀਆ ਦੇ ਹਿੱਸੇ 'ਚ। ਤੁਸੀਂ 9 ਮਈ ਨੂੰ, ਆਹ ਜਿਹੜਾ 7 ਮਈ ਤੋਂ 10, 11 ਮਈ ਦੇ ਦਰਮਿਆਨ 2025 ਜੋ ਕੁਛ ਹੋਇਆ ਵਾ, ਤੁਸੀਂ ਉਹ ਸਾਰਾ ਕੁਛ ਅੱਛੀ ਤਰ੍ਹਾਂ ਉਹ ਸਾਰਾ ਵੇਖ ਲਿਆ ਵਾ ਕਿ ਜਦੋਂ ਗੱਲ ਇੰਡੀਆ Pakistan ਦੀ ਆਉਂਦੀ ਹੈ ਤੇ ਉਹ ਇੰਡੀਆ ਦਾ ਸਾਥ ਦਿੰਦੇ ਆ ਤੇ ਅਸੀਂ Pakistan, ਅਸੀਂ ਹੈ ਹੀ Pakistan, ਅਸੀਂ ਤਾਂ ਮੈਜੋਰਿਟੀ 'ਚ ਇੱਥੇ 50% ਤੋਂ ਜ਼ਿਆਦਾ ਆਬਾਦੀ ਹੈ, ਮੈਜੋਰਿਟੀ ਹੈ, ਤੇ ਅਸੀਂ ਤੇ Pakistan ਦਾ ਸਾਥ ਦੇਣਾ, ਅਸੀਂ ਹੈ ਹੀ ਪਾਕਿਸਤਾਨੀ। ਅੱਗੇ ਪਿੱਛੇ ਤੁਸੀਂ ਜਿੰਨੀਆਂ ਮਰਜ਼ੀ ਪਿਆਰ ਦੀਆਂ ਪੀਂਘਾਂ ਉਹਨਾਂ ਨਾਲ ਵਧਾਈ ਜਾਓ ਕਿ ਅਸੀਂ ਇਕੱਠੇ ਸੀ ਜਾਂ ਜੋ ਮਰਜ਼ੀ, ਲੇਕਿਨ ਜਦੋਂ ਕੋਈ ਜੰਗ ਜਾਂ ਇੱਦਾਂ ਦਾ ਇਸ਼ੂ ਬਣਦਾ ਵਾ ਤਾਂ ਉਹ ਆਪਣੇ ਮੁਲਕ ਨੂੰ ਸਪੋਰਟ ਕਰਦੇ, ਅਸੀਂ ਆਪਣੇ ਮੁਲਕ ਨੂੰ ਸਪੋਰਟ ਕਰਦੇ। ਉਹਨਾਂ ਦਾ ਵੀ ਇਹ ਬਣਦਾ, ਸਾਡਾ ਵੀ ਇਹ ਬਣਦਾ। ਲੇਕਿਨ ਇਹਦਾ ਇਹ ਮਤਲਬ ਨਹੀਂ ਕਿ ਅਸੀਂ ਉਹਨਾਂ ਦੇ ਇਸ਼ੂਜ਼ 'ਚ ਲੱਤਾਂ ਅੜਾਉਣੀਆਂ ਸ਼ੁਰੂ ਕਰ ਦਈਏ। ਜਿਹੜੇ ਉਹਨਾਂ ਦੇ ਮਸਾਇਲ ਉਹ ਆਪ ਹੱਲ ਕਰਨ, ਸਾਡੇ ਆਪਣੇ ਬਥੇਰੇ ਮਸਾਇਲ ਆ। ਸਾਡੇ ਇੱਥੇ ਤਾਲੀਮ ਦੇ ਮਸਾਇਲ ਆ, ਬੇਰੁਜ਼ਗਾਰੀ ਆ, ਤੇ ਹੋਰ ਇਕੋਨਮੀ ਆ, ਹੋਰ ਕਾਫੀ ਮਸਾਇਲ ਆ। ਅਸੀਂ ਆਪਣੇ ਮਸਾਇਲ ਤਾਂ ਪਹਿਲੇ ਹੱਲ ਕਰ ਲਈਏ। ਕਿਹੜੇ ਮਸਾਇਲ ਆ ਇੱਧਰ ਦੇ ਜਿਹੜੇ Pakistani Punjab ਦੇ ਜਿਹੜੇ ਲੋਕ ਆ, ਇਹਨਾਂ ਨੇ ਆਪਣੇ ਮਸਾਇਲ ਕਿਹੜੇ ਕਿਹੜੇ ਜਿਹੜੇ ਹੱਲ ਕਰ ਲਏ ਆ, ਬਿਲਕੁਲ ਖੁਸ਼ਹਾਲ ਆ, ਤੇ ਦੂਸਰਿਆਂ ਦੇ ਮਸਾਇਲ 'ਚ ਜਾ ਕੇ ਲੱਤਾਂ ਅੜਾ ਰਹੇ।
ساڈا ایہہ علیحدہ مسائل آ، ਸਾਡੀ پہچان علیحدہ۔ ਪਹਿਲੇ ਆਪਣੇ ਆਪ ਨੂੰ ਸਹੀ ਕਰੋ۔ تسیں مینوں ਦੱਸو، ਤੁਸੀਂ punjabi ਨਾਫਜ਼ ਕਰਵਾ ਲਈ ਆ ਆਪਣੇ ਸਕੂਲਾਂ 'ਚ؟ ਉਹ ਭਾਵੇਂ ਉੱਥੇ 2 ਕਰੋੜ ਆ ਤੇ 3 ਕਰੋੜ ਆ, ਜਿੰਨੇ ਮਰਜ਼ੀ, ਉਹਨਾਂ ਦੇ ਸਕੂਲਾਂ 'ਚ punjabi ਪੜ੍ਹਾਈ ਜਾ ਰਹੀ ਹੈ۔ ਤੁਸੀਂ ਇੱਥੇ 12 ਕਰੋੜ ਹੋਣ ਦੇ ਬਾਵਜੂਦ, ਮੈਜੋਰਿਟੀ ਹੋਣ ਦੇ ਬਾਵਜੂਦ ਆਪਣੇ ਸੂਬੇ ਦੇ ਸਕੂਲਾਂ ਵਿੱਚ punjabi ਨਾਫਜ਼ ਨਹੀਂ ਕਰਵਾ ਸਕੇ। ਤੁਸੀਂ ਚੱਲੇ ਉਹਨਾਂ ਦੇ ਮਸਲੇ ਹੱਲ ਕਰਨ ਤੇ ਉਹਨਾਂ ਦਾ ਸਾਥ ਦੇਣ। ਸਾਡੇ ਜਿਹੜੇ ਵੱਡ ਵਡੇਰੇ ਸੀਗੇ, ਸਾਡੇ ਜਿਹੜੇ ਦਾਦੇ ਸੀਗੇ, ਦਾਦੇ ਪੜਦਾਦੇ, ਉਹਨਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ Pakistan ਬਣਾਉਣ ਵਾਸਤੇ। ਤੇ ਸਾਡੀਆਂ ਜਿੰਨੀਆਂ ਵੀ ਹਮਦਰਦੀਆਂ ਵਾ, ਉਹ Pakistan ਵਾਸਤੇ। ਅਸੀਂ ਪਾਕਿਸਤਾਨੀ ਹਾਂ, ਸਾਨੂੰ ਇੱਥੇ ਫਖਰ ਆ। ਅਸੀਂ ਪਾਕਿਸਤਾਨੀ ਹਾਂ ਤੇ ਪਾਕਿਸਤਾਨੀ ਰਹਿਣਾ ਵਾ, ਤੇ ਸਾਡੀਆਂ ਹਮਦਰਦੀਆਂ ਜੋ ਵੀ ਆ, ਉਹ Pakistan ਨਾਲ ਹੋਣੀਆਂ ਚਾਹੀਦੀਆਂ। ਸਾਨੂੰ ਇਹਦੀ ਕੋਈ ਪਰਵਾਹ ਨਹੀਂ ਕਿ ਇੰਡੀਆ 'ਚ ਕੀ ਹੋ ਰਿਹਾ ਵਾ ਜਾਂ ਉੱਧਰ ਵਾਲੇ Punjab ਵਾਲੇ ਕੀ ਚਾਹੁੰਦੇ ਆ। ਸਾਡਾ ਮਸਲਾ ਇਹ ਹੈ ਕਿ ਸਾਡਾ Punjab ਕੀ ਚਾਹੁੰਦਾ। ਜਦੋਂ ਸਾਡੇ ਆਪਣੇ ਮਸਲੇ ਹੱਲ ਨਹੀਂ ਹੋ ਰਹੇ, ਆਪਣੇ ਮਸਲੇ ਉੱਦਾਂ ਹੀ ਪਏ ਆ, punjabi ਅਸੀਂ ਸਕੂਲਾਂ 'ਚ ਨਾਫਜ਼ ਕਰਾ ਨਹੀਂ ਸਕੇ, ਹੋਰ Punjab 'ਚ ਜੋ ਬਥੇਰੇ ਮਸਾਇਲ ਆ, ਅਸੀਂ ਲੋਕਾਂ ਦੇ ਮਸਲੇ ਆਪਣੇ ਸਿਰ 'ਤੇ ਕਿਉਂ ਚੁੱਕੀਏ? ਉਹਨਾਂ ਦੇ ਮਸਲੇ ਉਹਨਾਂ ਨੂੰ ਹੱਲ ਕਰਨ ਦਿਓ। ਸਾਡਾ ਮੇਨ ਮਸਲਾ ਇਹ ਹੈ ਕਿ ਸਾਨੂੰ ਆਪਣੀ ਆਉਣ ਵਾਲੀ ਨਸਲ ਦਾ ਜਿਹੜਾ ਮੁਸਤਕਬਲ ਆ, ਉਹ ਬਿਹਤਰ ਬਣਾਉਣਾ, ਆਪਣੇ ਮੁਲਕ ਨੂੰ ਤਰੱਕੀ ਦੀ ਰਾਹ 'ਤੇ ਲੈ ਕੇ ਜਾਣਾ ਵਾ। ਇਹ ਸਾਡਾ ਮੇਨ ਮਸਲਾ ਵਾ। ਬਾਕੀ ਸਾਡਾ Khalistan ਤਹਿਰੀਕ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਹਾਂ, ਉਹਨਾਂ ਦੀ ਤਹਿਰੀਕ ਹੈ ਵਾ, ਉਹ ਚਲਾਉਣ, ਅਸੀਂ ਉਹਨਾਂ ਦੇ ਨਾ ਹੱਕ 'ਚ ਆ, ਨਾ ਉਹਨਾਂ ਦੇ ਖਿਲਾਫ ਆ। ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਤੇ ਫਿਰ ਅਸੀਂ ਕਿਉਂ ਉਹਦਾ ਬਾਰ-ਬਾਰ ਚਰਚਾ ਕਰੀਏ ਜੀ? ਤੇ ਜੇ ਤੁਸੀਂ Khalistan ਦੀ ਗੱਲ ਕਰਨੀ ਹੈ ਤਾਂ ਫਿਰ ਪੂਰੀ ਗੱਲ ਕਰੋ, ਤੇ ਪਹਿਲੇ ਪੂਰੀ ਗੱਲ ਨੂੰ ਸਮਝੋ, ਫਿਰ ਸੋਚੋ ਕਿ ਅਸੀਂ ਇਹਨਾਂ ਦੀ ਹਮਾਇਤ ਕਰਨੀ ਹੈ ਜਾਂ ਚੁੱਪ ਕਰਨਾ ਜਾਂ ਕੀ ਕਰਨਾ। Khalistan ਦੀ ਤਹਿਰੀਕ ਸਿਰਫ Khalistan ਦੀ ਤਹਿਰੀਕ ਨਹੀਂ, ਉਹ ਸਿਰਫ Khalistan ਦੀ ਗੱਲ ਨਹੀਂ ਕਰਦੇ, ਇੰਡੀਅਨ Punjab ਆਜ਼ਾਦ ਕਰਾਉਣ ਦੀ ਗੱਲ ਨਹੀਂ ਕਰਦੇ, ਉਹ Greater Khalistan ਦੀ ਗੱਲ ਕਰਦੇ ਆ। اوہ 'ਚ ਫਿਰ ਉਹ اوہناں دا ਯਾਨੀ ਕਿ ਮੇਨ ਮੋਟਿਵ ਇਹ ਹੈ ਕਿ ਪਹਿਲੇ ਅਸੀਂ ਇੰਡੀਆ ਕੋਲੋਂ ਆਜ਼ਾਦੀ ਲਈਏ ਤੇ ਫਿਰ ਸੈਟਲ ਹੋ ਕੇ ਤੇ ਫਿਰ Pakistan ਕੋਲ ਲਾਹੌਰ, ਨਨਕਾਣਾ ਸਾਹਿਬ, ਕਰਤਾਰਪੁਰ ਜਾਂ ਹੋਰ ਵੀ ਜਿਹੜੇ ਹੈਗੇ ਆ, ਜਿੱਦਾਂ Hassan Abdal ਵਗੈਰਾ, ਇੱਦਾਂ ਦੇ ਸ਼ਹਿਰ ਇਹਨਾਂ ਕੋਲ ਵਾਪਸ ਲਈਏ ਜਿੱਥੇ ਉਹਨਾਂ ਦੇ ਮਜ਼ਹਬੀ ਮਕਾਮਾਤ ਆ। ਜੇ ਤੇ ਤੁਹਾਨੂੰ ਇਹ ਮਨਜ਼ੂਰ ਆ, ਦੇਣਾ ਚਾਹੁੰਦੇ ਹੋ, ਤਾਂ ਫਿਰ ਠੀਕ ਆ, ਉਹਨਾਂ ਦੀ Khalistan ਤਹਿਰੀਕ ਦਾ ਸਾਥ ਦਿਓ। ਤੁਸੀਂ ਕਿਉਂ ਚਾਹੁੰਦੇ ਹੋ ਕਿ ਅਸੀਂ ਨਾ ਚਾਹੁੰਦੇ ਹੋਏ ਵੀ ਆਪਣੇ ਗੁਆਂਢ ਇੱਕ ਹੋਰ ਦੁਸ਼ਮਣ ਪਾਲ ਲਈਏ, ਆਪਣੇ ਹਮਸਾਏ 'ਚ ਇੱਕ ਹੋਰ ਦੁਸ਼ਮਣ ਨੂੰ ਜਨਮ ਦੇ ਦਈਏ? ਪਹਿਲੇ ਸਾਡੇ ਦੁਸ਼ਮਣ ਥੋੜ੍ਹੇ ਆ? ਸਾਡੇ ਜਿਹੜੇ ਇਰਦ ਗਿਰਦ ਹਮਸਾਇਆ ਮਮਾਲਕ ਆ, ਉਹਨਾਂ 'ਚੋਂ ਕਿਹੜਾ ਸਾਡਾ ਖੈਰ ਖਵਾਹ? ਸਵਾਏ ਦੋ ਚਾਰ, ਦੋ ਤਿੰਨ ਤੋਂ ਇਲਾਵਾ ਕੋਈ ਵੀ ਖੈਰ ਖਵਾਹ ਨਹੀਂ ਹੈਗਾ, ਦਾਅ 'ਤੇ ਬੈਠੇ ਆ। ਤੁਸੀਂ ਇੱਕ ਹੋਰ ਦੁਸ਼ਮਣ ਨੂੰ ਜਨਮ ਦੇਣਾ ਚਾਹ ਰਹੇ ਹੋ। ਤੇ ਖੁਦਾਰਾ ਹੋਸ਼ ਦੇ ਨਾਖੁਨ ਲਓ, ਉਹਨਾਂ ਦਾ ਕੰਮ ਉਹਨਾਂ ਨੂੰ ਕਰਨ ਦਿਓ। ਉਹਨਾਂ ਦੀ ਤਹਿਰੀਕ ਕਾਮਯਾਬ ਹੁੰਦੀ ਹੈ, well and good, best wishes for them. ਅਗਰ ਨਹੀਂ ਕਾਮਯਾਬ ਹੁੰਦੀ ਤਾਂ ਉਹਨਾਂ ਦਾ ਮਸਲਾ ਵਾ, ਤੁਸੀਂ ਕਿਉਂ ਵਿੱਚ ਲੱਤ ਅੜਾਉਂਦੇ? ਆਪਣੇ ਮਸਾਇਲ ਹੱਲ ਕਰੋ। ਅੱਜ ਉਹ ਇੰਡੀਆ ਕੋਲ ਆਜ਼ਾਦੀ ਲੈਣ ਦੀ ਗੱਲ ਕਰ ਰਹੇ ਆ, ਕੱਲ੍ਹ ਨੂੰ ਉਹ ਕਹਿਣਗੇ ਸਾਡੇ ਸਾਰੇ ਗੁਰਦੁਆਰੇ ਤੇ ਮੁਕੱਦਸ ਜਿਹੜੀਆਂ ਜਗ੍ਹਾ ਜਿੰਨੀਆਂ ਵੀ ਹੈਗੀਆਂ, ਇਬਾਦਤਗਾਹਾਂ, ਉਹ Pakistan 'ਚ ਆ, Punjab 'ਚ ਜਿਹੜੇ ਚਾਰ ਪੰਜ ਸ਼ਹਿਰਾਂ 'ਚ ਹੈਗੀਆਂ, ਉਹ ਸਾਨੂੰ ਸ਼ਹਿਰ ਵਾਪਸ ਕਰੋ। ਤੇ ਉਹਦੇ ਵਾਸਤੇ ਤਹਿਰੀਕ ਚਲਾਉਣਾ ਸ਼ੁਰੂ ਕਰ ਦੇਣਗੇ। ਫਿਰ ਤੁਸੀਂ ਉਹਨਾਂ ਦਾ ਸਾਥ ਦਓਗੇ Greater Khalistan ਬਣਾਉਣ 'ਚ? ਪਹਿਲੇ ਹੀ ਅਸੀਂ ਸਾਡੀ ਮਗਰਬੀ ਸਰਹੱਦ ਤੇ ਮਸ਼ਰਕੀ ਸਰਹੱਦ ਜਿਹੜੀ ਆ, ਉਹ ਤੇ ਦੁਸ਼ਮਣ, ਯਾਨੀ ਕਿ ਸਾਡੀ ਉਹਨਾਂ ਨਾਲ ਤਾਲੁਕਾਤ ਨਹੀਂ ਅੱਛੇ, ਸਾਡੇ ਨਾਲ ਕਈ ਦਫਾ ਕਨਫਰੰਟੇਸ਼ਨ ਹੋ ਚੁੱਕੀ ਹੈ, ਕਈ ਦਫਾ ਹਾਲਾਤ ਖਰਾਬ ਹੋ ਚੁੱਕੇ ਆ। ਅਸੀਂ ਇੱਕ ਹੋਰ ਨਵੇਂ ਦੁਸ਼ਮਣ ਨੂੰ ਜਨਮ ਦੇ ਲਈਏ? ਪਹਿਲੇ ਸਾਡੇ ਅੰਦਰੂਨੀ ਮਸਾਇਲ ਥੋੜ੍ਹੇ, ਅੰਦਰੂਨੀ ਸਾਡੇ ਮਸਾਇਲ ਚੱਲ ਰਹੇ ਨੇ, ਅਸੀਂ ਇੱਕ ਹੋਰ ਨਵੇਂ ਦੁਸ਼ਮਣ ਨੂੰ ਜਨਮ ਦੇ ਲਈਏ? ਬਾਅਦ 'ਚ ਲਕੀਰ ਪਿੱਟਣ ਦਾ ਕੋਈ ਫਾਇਦਾ ਨਹੀਂ ਹੋਣਾ, ਹੁਣੇ ਹੋਸ਼ ਦੇ ਨਾਖੁਨ ਲਓ। ਉਹਨਾਂ ਦਾ ਕੰਮ ਉਹਨਾਂ ਨੂੰ ਕਰਨ ਦਿਓ, ਤੁਸੀਂ ਆਪਣੇ ਅੰਦਰੂਨੀ ਮਸਾਇਲ ਹੱਲ ਕਰੋ। ਤੁਸੀਂ ਅਗਰ ਵਾਕਈ Punjab ਵਾਸਤੇ ਜਾਂ punjabi ਵਾਸਤੇ ਕੁਛ ਕਰਨਾ ਚਾਹੁੰਦੇ ਹੋ, اوہدا بہترین حل تے ایہہ ہی ہے کہ تسیں اک پراپر تحریک چلاؤ کہ ساڈی جیہڑی punjabi زبان آ، ਮਾਂ ਬੋਲੀ، ਕਮ از ਕਮ ਐਲੀਮੈਂਟਰੀ ਕਲਾਸਿਸ ਤੱਕ ਜਾਂ 10ਵੀਂ ਤੱਕ ਅਗਰ ਨਹੀਂ ਕਰ ਸਕਦੇ, ਇਬਤਦਾਈ ਤੌਰ 'ਤੇ 8ਵੀਂ ਤੱਕ ਨਾਫਜ਼ ਕਰਨ ਐਲੀਮੈਂਟਰੀ ਕਲਾਸਿਸ ਤੱਕ, ਤਾਂ ਕਿ ਸਾਡੀ ਇਹ ਜ਼ੁਬਾਨ ਨੂੰ ਫਰੋਗ ਮਿਲੇ। ਯੂਨੈਸਕੋ ਆ ਜਿਹੜਾ ਯੂਨਾਈਟਿਡ ਨੇਸ਼ਨ ਦਾ ਅਦਾਰਾ ਵਾ, ਉਹਦਾ ਵੀ ਜਿਹੜਾ ਚਾਰਟਰ ਆ, ਉਹ 'ਚ ਲਿਖਿਆ ਹੋਇਆ ਵਾ ਕਿ ਜਿਹੜੀਆਂ ਮਾਦਰੀ ਜ਼ੁਬਾਨਾਂ ਵਾ ਨਾ, ਇਹ ਉੱਥੇ ਦੇ ਲੋਕਾਂ ਦਾ ਪਹਿਲਾ ਹੱਕ ਹੈ ਕਿ ਉਹਨਾਂ ਨੂੰ ਮਾਦਰੀ ਜ਼ੁਬਾਨਾਂ ਦੇ ਵਿੱਚ ਤਾਲੀਮ ਦਿੱਤੀ ਜਾਵੇ। ਬਾਕੀ ਜ਼ੁਬਾਨਾਂ ਵੀ ਸਿਖਾਈਆਂ ਜਾਣ, ਲੇਕਿਨ ਤਾਲੀਮ ਦੇਣ ਦਾ ਜਿਹੜਾ ਸਭ ਤੋਂ ਅੱਛਾ ਤਰੀਕਾ ਵਾ, ਉਹ ਕਿ ਮਾਦਰੀ ਜ਼ੁਬਾਨਾਂ 'ਚ ਤਾਲੀਮ ਦਿੱਤੀ ਜਾਵੇ, ਉਹ 'ਚ ਸਮਝਣਾ ਆਸਾਨ ਹੁੰਦਾ ਵਾ। ਤੁਸੀਂ ਇਹਦੇ ਵਾਸਤੇ ਕੀ ਕੀਤਾ? 12 ਕਰੋੜ ਤੋਂ ਜ਼ਿਆਦਾ ਪੰਜਾਬੀ ਹੋ ਤੇ ਤੁਹਾਡੇ Punjab 'ਚ punjabi ਨਾਫਿਜ਼ ਨਹੀਂ ਹੈਗੀ ਸਕੂਲਾਂ 'ਚ। ਸਿੰਧ 'ਚ ਨਾਫਿਜ਼ ਆ, ਸਿੰਧ 'ਚ ਸਕੂਲਾਂ 'ਚ ਪੜ੍ਹਾਈ ਜਾ ਰਹੀ ਹੈ। ਸਿੰਧ 'ਚ ਅਗਰ 100 ਬੱਚਾ ਮੈਟ੍ਰਿਕ ਕਰਦਾ ਨਾ, ਤਾਂ ਉੱਥੇ 95 ਬੱਚੇ ਐਸੇ ਹੁੰਦੇ ਆ ਜਿਹੜੇ ਸਿੰਧੀ ਲਿਖ ਵੀ ਸਕਦੇ ਆ, ਪੜ੍ਹ ਵੀ ਸਕਦੇ ਆ। ਸਾਡੇ Punjab 'ਚ ਅਗਰ 100 ਬੱਚਾ ਮੈਟ੍ਰਿਕ ਕਰਦਾ, ਉਹ 'ਚੋਂ 95, 96 ਐਸੇ ਹੁੰਦੇ ਆ ਕਿ ਉਹ ਨਾ ਲਿਖ ਸਕਦੇ, ਨਾ ਪੜ੍ਹ ਸਕਦੇ ਆ, ਸਿਰਫ ਬੋਲ ਸਕਦੇ ਆ, ਤੇ ਨਾ ਰਵਾਨੀ ਨਾਲ ਉਹ ਲਿਖ ਸਕਦੇ ਆ ਤੇ ਨਾ ਪੜ੍ਹ ਹੀ ਸਕਦੇ ਆ। ਇਹ ਜਿਹੜੇ ਸਾਡੇ ਇਸ਼ੂਜ਼ ਆ ਨਾ, ਆਪਣੇ ਇਸ਼ੂਜ਼ ਤੇ ਪਹਿਲੇ ਹੱਲ ਕਰੋ ਆਪ, ਤੇ ਹਰ ਚੀਜ਼ ਪਹਿਲੇ ਇੱਕ ਆਰਡਰ 'ਚ ਲਿਆਓ ਨਾ, ਹਰ ਚੀਜ਼ ਦਰੁਸਤ ਕਰਕੇ ਫਿਰ ਤੁਸੀਂ ਦੂਸਰਿਆਂ ਦਾ ਸਾਥ ਦਿਓ। ਚਿਰਾਗ ਤਲੇ ਅੰਧੇਰਾ, ਲੋਕਾਂ ਨੂੰ ਤੁਸੀਂ ਰੋਸ਼ਨੀ ਵੰਡਣ ਡਏ ਹੋ, ਯਾਨੀ ਕਿ ਆਪਣੇ ਵੱਲ ਹਨੇਰਾ ਹੀ ਹੈ। ਲੋਕਾਂ ਨੂੰ ਤੁਸੀਂ ਰੋਸ਼ਨੀ ਵੰਡਦੇ ਫਿਰਦੇ ਹੋ ਤੇ ਆਪ ਹਨੇਰੇ 'ਚ ਰਹਿਣ ਡਏ ਹੋ। ਪਹਿਲੇ ਆਪਣਾ ਕਿਬਲਾ ਦਰੁਸਤ ਕਰੋ ਤੇ punjabi ਨੂੰ ਸਕੂਲਾਂ 'ਚ ਨਾਫਿਜ਼ ਕਰੋ। ਉਹ ਤੋਂ ਇਲਾਵਾ ਤੁਸੀਂ ਜੋ ਮਰਜ਼ੀ ਕਰੀ ਜਾਓ, ਜਿੰਨੀਆਂ ਮਰਜ਼ੀ punjabi ਕਾਨਫਰੰਸਿਸ ਕਰੀ ਜਾਓ, ਤੇ ਜਿੰਨੇ ਮਰਜ਼ੀ ਪੱਗਾਂ ਬੰਨ੍ਹ ਕੇ ਜਾਂ ਖੁੱਸੇ ਪਾ ਕੇ ਪ੍ਰੈਸ ਕਾਨਫਰੰਸ ਕਰੀ ਜਾਓ, ਉਹਦੇ ਨਾਲ ਕੱਖ ਨਹੀਂ ਹੋਣਾ। ਬੇਸਿਕਸ ਤੋਂ ਸਟਾਰਟ ਕਰੋ, ਰੂਟ ਲੈਵਲ 'ਤੇ ਜਾਓ, ਜਿਹੜੀਆਂ ਬੁਨਿਆਦੀ ਚੀਜ਼ਾਂ ਨਾ, ਪਹਿਲੇ ਨੀਂਹ ਬੰਨ੍ਹੋ। ਨੀਂਹ ਉਦੋਂ ਹੀ ਬੰਨ੍ਹੀ ਜਾਣੀ ਹੈ ਜਦੋਂ ਤੁਸੀਂ ਆਪਣੇ ਜਿਹੜੀ punjabi ਉਹ ਸਕੂਲਾਂ 'ਚ ਨਾਫਿਜ਼ ਹੋ ਗਈ ਐਜ਼ ਅ ਸਬਜੈਕਟ, ਉਹਨੂੰ ਨਾਫਿਜ਼ ਕਰਵਾਓ ਪਹਿਲੇ। ਨੀਂਹ ਜਿਹੜੀ ਬੁਨਿਆਦ ਆ ਨਾ, ਉਹ ਸਹੀ ਕਰੋ। ਉਸ ਤੋਂ ਬਾਅਦ 'ਚ ਫਿਰ ਤੁਹਾਡੀ ਕਲਚਰਲ ਡਿਵੈਲਪਮੈਂਟ ਦੀ ਗੱਲ ਆਉਂਦੀ ਹੈ, ਬਾਕੀ ਜਿਹੜੀਆਂ ਚੀਜ਼ਾਂ। ਤੇ ਚੀਜ਼ਾਂ ਨੂੰ ਨਾ ਇੱਕ ਬਕਾਇਦਾ ਆਰਗੇਨਾਈਜ਼ ਤਰੀਕੇ ਨਾਲ ਲੈ ਕੇ ਤੁਰੋ, ਤਹਿਰੀਕ ਚਲਾਓ। ਸਭ ਤੋਂ ਸਾਰੀਆਂ ਚੀਜ਼ਾਂ ਛੱਡ ਦਿਓ ਪਹਿਲੇ। ਸਭ ਤੋਂ ਪਹਿਲੇ ਤੁਸੀਂ ਤਾਲੀਮੀ ਮੈਦਾਨ 'ਚ ਆਓ ਅੱਗੇ, ਕਿ ਉਹਨਾਂ ਨੂੰ ਕਹੋ ਕਿ ਸਾਡੇ ਜਿਹੜੀ punjabi ਜ਼ੁਬਾਨ ਆ, ਮਾਂ ਬੋਲੀ ਆ ਸਾਡੀ, ਇਹਨੂੰ ਨਾਫਿਜ਼ ਕਰੋ ਸਕੂਲਾਂ 'ਚ, ਕਮ ਅਜ਼ ਕਮ ਅੱਠਵੀਂ ਕਲਾਸ ਤੱਕ ਪੜ੍ਹਾਓ। ਜਦੋਂ ਇਹ ਚੀਜ਼ ਹੋ ਜਾਏਗੀ, ਉਸ ਤੋਂ ਬਾਅਦ 'ਚ ਫਿਰ ਤਹਾਨੂੰ ਕਲਚਰ ਪ੍ਰਮੋਟ ਕਰਨ ਦੀ ਜ਼ਰੂਰਤ ਹੀ ਨਹੀਂ ਪੈਣੀ। ਤੁਹਾਡੇ ਬੱਚਿਆਂ ਨੇ ਖੁਦ ਹੀ ਸਭ ਕੁਛ ਅਡਾਪਟ ਕਰੀ ਜਾਣਾ, ਖੁਦ ਹੀ ਸਭ ਕੁਛ ਉਹਨਾਂ ਨੂੰ ਸਮਝ ਆਈ ਜਾਣੀ ਹੈ। ਫਿਰ ਤੁਸੀਂ ਜਿਹੜੀਆਂ ਜਦੋਂ ਇਹ ਨਾਫਜ਼ ਹੋ ਜਾਏਗੀ, ਉਸ ਤੋਂ ਬਾਅਦ ਤੁਸੀਂ ਜਿੰਨੇ ਮਰਜ਼ੀ ਪੱਗਾਂ ਬੰਨ੍ਹ ਕੇ ਜਾਂ ਧੋਤੀਆਂ ਬੰਨ੍ਹ ਕੇ, ਖੁੱਸੇ ਪਾ ਕੇ ਜਿੰਨੀਆਂ ਮਰਜ਼ੀ ਕਾਨਫਰੰਸਿਸ ਕਰੀ ਜਾਓ। ਆਪਣੇ ਤੁਹਾਡਾ ਤਰੀਕਾਕਾਰ ਕੋਈ ਸਹੀ ਹੈ ਹੀ ਨਹੀਂ ਗਾ। ਤੁਸੀਂ ਕਾਨਫਰੰਸਿਸ ਕਰਦੇ ਹੋ, ਕਾਨਫਰੰਸਾਂ ਹੁੰਦੀਆਂ ਵਾ, punjabi ਕਾਨਫਰੰਸ, ਉੱਥੇ ਜਾਂਦੇ ਸਾਰੇ, ਜਿਹਨੇ ਕਦੀ ਸ਼ਲਵਾਰ ਕਮੀਜ਼ ਨਹੀਂ ਪਾਈ ਹੁੰਦੀ, ਉੱਥੋਂ ਲਾਚਾ ਬੰਨ੍ਹ ਕੇ, ਪੱਗ ਬੰਨ੍ਹ ਕੇ, ਮੁੱਛਾਂ ਨੂੰ ਵੱਟ ਦੇ ਕੇ, ਖੁੱਸੇ ਪਾ ਕੇ ਚੱਲ ਜਾਂਦੇ ਉੱਥੇ, ਇੱਕ ਦੂਸਰੇ ਨਾਲ ਸੈਲਫੀਆਂ ਲੈ ਕੇ ਆ ਜਾਂਦੇ ਆ। ਤੇ ਕੋਈ ਔਖੇ ਔਖੇ punjabi ਦੇ ਪੰਜ ਛੇ ਸ਼ੇਅਰ ਹਰ ਇੱਕ ਨੇ ਯਾਦ ਕੀਤੇ ਹੁੰਦੇ, ਉਹ punjabi ਦੇ ਪੰਜ ਛੇ ਸ਼ੇਅਰ ਪੜ੍ਹ ਕੇ ਆ ਜਾਂਦੇ ਤੇ ਉਹ ਬੱਲੇ ਬੱਲੇ ਜੀ, ਟਿਕਟੋਕ ਬਣਾ ਲਈ ਜਾਂ ਬਾਕੀ ਹੋ ਗਏ ਸਾਰੇ ਕੰਮ ਤੇ ਫੋਟੋ ਸੈਸ਼ਨ ਹੋ ਗਏ, ਤੇ ਆ ਕੇ ਕਹਿੰਦੇ ਜੀ punjabi ਦੀ ਖਿਦਮਤ ਕਰ ਰਹੇ। ਪਿਛਲੇ 78 ਸਾਲਾਂ 'ਚ ਕੀ ਖਿਦਮਤ ਕੀਤੀ Punjab ਦੀ? ਇਹ punjabi ਕਾਨਫਰੰਸਿਸ ਜਿਹੜੀਆਂ ਵਾ, ਕਦੋਂ ਦੀਆਂ ਹੋ ਰਹੀਆਂ ਵਾ? ਕੀ ਕੀਤਾ?
کوئی عملی طور تے نا، کیونکہ ساڈا قبلہ ہی نہیں درست۔ ਅਸੀਂ اک جداں کہندے نا، "Put first things first", جیہڑیاں پہلیاں چیزاں نا، تسیں نینہہ بنائی نہیں تے پہلے تسیں لینٹر پاؤن لگ پئے چھت۔ پہلے نینہہ تے بناؤ نا۔ نینہہ اودوں ہی بننی آ جدوں تہاڈی punjabi زبان سکولاں چ پڑھائی جان لگی۔ جیہڑی وی کوئی زبان ہوندی، اوہدا جیہڑا ਰਿਕਾਰਡ آ، جدوں تک ਰਿਟਨ ਫਾਰਮ 'ਚ ਲਿਖੀ ਹੋਈ ਸੂਰਤ 'ਚ ਨਹੀਂ ਹੋਏਗਾ، اودوں ਤੱਕ ਉਹ ਜ਼ੁਬਾਨ ਤਰੱਕੀ ਨਹੀਂ ਕਰ ਸਕਦੀ۔ punjabi ਦੀ ਪਿਛਲੇ 78 ਸਾਲ 'ਚ ਕੀ ਕੀਤਾ ਤੁਸੀਂ punjabi ਵਾਸਤੇ؟ ਕਿੰਨਾ ਕੁ ਸਾਡਾ ਰਿਟਨ ਫਾਰਮ 'ਚ ਪਿਆ ਵਾ ਸਾਡਾ ਮਵਾਦ؟ ਜੇ ਪਿਆ ਵਾ ਤੇ ਪੜ੍ਹਨਾ, ਜੇ ਅਗਰ ਰਿਟਨ ਫਾਰਮ 'ਚ ਮਵਾਦ ਪਿਆ ਹੋਇਆ ਵਾ ਤੇ ਪੜ੍ਹਨਾ ਕਿੰਨਿਆਂ ਕੁ ਨੂੰ ਆਉਂਦਾ ਵਾ؟ ਮੈਟ੍ਰਿਕ ਜਦੋਂ ਸਾਡੇ ਬੱਚੇ ਕਰਦੇ ਆ, ਅਗਰ 1000 ਬੱਚਾ ਮੈਟ੍ਰਿਕ ਕਰਦਾ ਵਾ ਤੇ ਕਿੰਨੇ ਉਹਨਾਂ 'ਚੋਂ ਐਸੇ ਹੁੰਦੇ ਆ ਜਿਹੜੇ punjabi ਲਿਖ ਵੀ ਸਕਦੇ ਆ ਤੇ ਲਿਖੀ ਹੋਈ ਪੜ੍ਹ ਵੀ ਸਕਦੇ ਆ؟ 1000 ਚੋਂ 950 ਨੂੰ ਨਹੀਂ ਆਉਂਦੀ ਹੁੰਦੀ۔ ਅਗਰ ਪੜ੍ਹਨਗੇ ਵੀ ਤੇ ਅੜ ਅੜ ਕੇ ਪੜ੍ਹਨਗੇ۔ ਸ਼ਰਮਿੰਦਗੀ ਦੀ ਗੱਲ, ਇਹ ਸਾਡੇ ਵਾਸਤੇ ਬਹੁਤ ਵੱਡੀ ਸ਼ਰਮਿੰਦਗੀ ਦੀ ਗੱਲ ਆ۔ ਔਰ ਇਹ ਮੈਂ ਬੜਾ ਲਿਹਾਜ਼ ਕਰ ਰਿਹਾ ਵਾਂ ਕਿ ਇਹ ਮੈਂ ਸਿਰਫ ਮੈਟ੍ਰਿਕ ਦੀ ਮਿਸਾਲ ਦੇ ਰਿਹਾ ਤੇ ਮਾਸਟਰਸ ਕੀਤਾ ਹੋਇਆ ਲੋਕਾਂ ਨੇ, ਇੰਜੀਨੀਅਰਿੰਗ, ਡਾਕਟਰੀ, ਸਾਰੇ ਡਿਗਰੀਆਂ ਲਈਆਂ ਵਾ, ਕਾਨੂੰਨ ਦੀਆਂ ਵੀ ਸਾਰੀਆਂ। punjabi ਦਾ ਇੱਕ ਪੈਰਾਗ੍ਰਾਫ ਰਵਾਨੀ ਨਾਲ ਨਹੀਂ ਪੜ੍ਹ ਸਕਦੇ, ਉਰਦੂ ਇੰਗਲਿਸ਼ ਜ਼ਬਾਨੀ ਪੜ੍ਹੀ ਜਾਣਗੇ। ਉਰਦੂ ਵੀ ਜ਼ਰੂਰੀ, ਉਰਦੂ ਸਾਡੀ ਕੌਮੀ ਜ਼ੁਬਾਨ ਆ। ਇੱਕ ਚੀਜ਼ ਸਾਨੂੰ ਨਾ, ਇੱਕ ਜਿਹੜੀ ਚੀਜ਼ ਆ ਉਹ ਸਮਝਣੀ ਪਏਗੀ। ਤੇ ਸਾਡਾ ਇੱਕ ਯਾਨੀ ਮੋਟੋ ਹੋਣਾ ਚਾਹੀਦਾ, ਇੱਕ ਨਾਅਰਾ ਹੋਣਾ ਚਾਹੀਦਾ ਵਾ ਕਿ ਉਰਦੂ ਵੀ ਜ਼ਰੂਰੀ ਆ, ਲੇਕਿਨ punjabi ਜ਼ਰੂਰੀ ਆ। punjabi ਦੇ ਨਾਲ ਵੀ ਨਹੀਂ ਲਾਉਣਾ, ਕਿਉਂਕਿ ਸਾਡੀ ਮਾਦਰੀ ਜ਼ੁਬਾਨ ਆ, ਪਹਿਲੇ ਅਸੀਂ punjabi ਸਿੱਖਦੇ ਹਾਂ। ਤੇ ਜਦੋਂ ਨੈਸ਼ਨਲ ਲੈਵਲ ਦੀ ਗੱਲ ਆਉਂਦੀ ਤੇ ਉਰਦੂ ਨੂੰ ਪਿੱਛੇ ਨਹੀਂ ਛੱਡਣਾ ਅਸੀਂ ਉਰਦੂ ਨੂੰ ਬਿਲਕੁਲ। ਜਦੋਂ ਅਸੀਂ punjabi ਦੀ ਕੋਈ ਤਹਿਰੀਕ ਚਲਾਉਂਦੇ ਹਾਂ, ਜਿੱਥੋਂ ਮਸਲਾ ਖਰਾਬ ਹੁੰਦਾ ਵਾ, ਜਦੋਂ ਅਸੀਂ punjabi ਦੀ ਤਹਿਰੀਕ ਚਲਾਉਂਦੇ ਹਾਂ ਤੇ ਅਸੀਂ ਉਰਦੂ ਨੂੰ ਪਿੱਛੇ ਸੁੱਟ ਦਿੰਦੇ ਹਾਂ, ਉਰਦੂ ਨੂੰ ਬਿਲਕੁਲ ਗਲਤ ਸਾਬਤ ਕਰਨਾ ਸ਼ੁਰੂ ਕਰ ਦਿੰਦੇ ਹਾਂ ਕਿ ਇਹ ਹੋਣੀ ਨਹੀਂ ਚਾਹੀਦੀ। ਇਹ ਗਲਤ ਆ। ਉਰਦੂ ਸਾਡੀ ਇੱਕ ਨੈਸ਼ਨਲ ਲੈਂਗੁਏਜ ਆ, ਉਹਦਾ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਉਹਨੂੰ ਵੀ ਪੜ੍ਹੇ ਬਗੈਰ ਗੁਜ਼ਾਰਾ ਨਹੀਂ ਹੈਗਾ, ਕਿਉਂਕਿ ਅਸੀਂ ਆਪਣੇ ਬਾਕੀ ਸੂਬੇ ਜਿਹੜੇ ਆ, ਬਲੋਚਿਸਤਾਨ ਆ, ਸਰਹੱਦ ਆ, ਸਿੰਧ ਵਾ, ਉਹਨਾਂ ਨਾਲ ਵੀ ਅਸੀਂ ਕਮਿਊਨੀਕੇਟ ਕਰਨਾ ਨਾ, ਤਾਂ ਉਰਦੂ ਇੱਕ ਕੌਮੀ ਜ਼ੁਬਾਨ ਆ, ਉਹ ਕੌਮੀ ਧਾਰੇ ਸਾਰਿਆਂ ਨੂੰ ਲਿਆਉਣ ਵਾਸਤੇ ਉਹ ਇੱਕ ਕਮਿਊਨੀਕੇਸ਼ਨ ਦਾ ਜ਼ਰੀਆ ਵਾ, ਉਹ ਵੀ ਜ਼ਰੂਰੀ ਆ। ਤੇ punjabi ਸਾਡੇ ਪੰਜਾਬੀਆਂ ਵਾਸਤੇ ਜ਼ਰੂਰੀ ਆ। ਹਰ ਰੀਜਨਲ ਲੈਂਗੁਏਜ ਹਰ ਸੂਬੇ ਵਾਸਤੇ ਜ਼ਰੂਰੀ ਹੈ। ਸਿੰਧੀਆਂ ਵਾਸਤੇ ਸਿੰਧੀ ਜ਼ਰੂਰੀ ਆ, ਸਾਡੇ ਵਾਸਤੇ punjabi ਜ਼ਰੂਰੀ ਆ। ਸਰਹੱਦ ਦਾ ਸੂਬਾ KPK ਜਿਹੜਾ ਵਾ, ਉਹਨਾਂ ਵਾਸਤੇ ਪਸ਼ਤੋ ਜ਼ਰੂਰੀ ਹੈ, ਉਹਨਾਂ ਦੀ ਜਿਹੜੀ ਜ਼ੁਬਾਨ ਹੈਗੀ ਹੈ। ਅਸੀਂ ਦੋ ਗਲਤੀਆਂ ਕਰਦੇ ਹਾਂ। ਅਸੀਂ ਜਾਂ ਤੇ ਉਰਦੂ ਨੂੰ ਬਿਲਕੁਲ ਮੰਨਦੇ ਹੀ ਨਹੀਂ ਗੇ, ਤੇ ਜਿਹੜੇ ਉਰਦੂ ਨੂੰ ਮੰਨਦੇ ਆ, ਉਹ ਉਰਦੂ ਨੂੰ ਹੀ ਮੰਨਦੇ ਆ, punjabi ਨੂੰ ਮੰਨਦੇ ਨਹੀਂ। ਸਾਡਾ ਨਾਅਰਾ ਇਹ ਹੋਣਾ ਚਾਹੀਦਾ ਕਿ ਉਰਦੂ ਵੀ ਜ਼ਰੂਰੀ ਹੈ, ਲੇਕਿਨ punjabi ਜ਼ਰੂਰੀ ਹੈ। ਇੰਡੀਅਨ ਜਿਹੜੇ ਖਾਲਿਸਤਾਨੀ ਮੂਵਮੈਂਟ ਆ, ਉਹਨਾਂ ਦਾ ਖਹਿੜਾ ਛੱਡੋ, ਆਪਣਾ ਕਿਬਲਾ ਦਰੁਸਤ ਕਰੋ।